ਪੰਜਾਬ ਦੇ ਹੁਸ਼ਿਆਰਪੁਰ ਵਿੱਚ 73ਵਾਂ ਵਨ ਉਤਸਵ ਮਨਾਇਆ ਗਿਆ, ਜਿਸ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ। ਇਸ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਪੌਦਿਆਂ ਦੀ ਵੱਖ-ਵੱਖ ਕਿਸਮਾਂ ਦਾ ਜਾਇਜ਼ਾ ਲਿਆ। ਪੰਜਾਬ ਸਰਕਾਰ ਵੱਲੋਂ ਇਸ ਸਾਲ ਪੰਜਾਬ ਸੂਬੇ ਵਿੱਚ 3 ਕਰੋੜ ਬੂਟੇ ਲਗਾਉਣ ਦਾ ਟੀਚਾ ਮਿੱਥਿਆ ਤੇ ਇਕੱਲੇ ਹੁਸ਼ਿਆਰਪੁਰ ਦੇ ਵਿੱਚ 38 ਲੱਖ ਬੂਟੇ ਲਗਾਏ ਜਾ ਰਹੇ ਨੇ। ਇਸ ਮੌਕੇ ਤੇ ਪੰਜਾਬ ਸਰਕਾਰ ਵੱਲੋਂ ਕਾਰਬਨ ਕ੍ਰੈਡਿਟ ਸਕੀਮ ਵੀ ਲਾਂਚ ਕੀਤੀ ਗਈ, ਜਿਸ ਵਿੱਚ ਪੰਜਾਬ ਦੇ 3686 ਕਿਸਾਨਾਂ ਨੂੰ ਕਾਰਬਨ ਕ੍ਰੈਡਿਟ ਸਕੀਮ ਦੇ ਤਹਿਤ 45 ਕਰੋੜ ਰੁਪਏ ਦੀ ਰਾਸ਼ੀ ਵੰਡੀ ਜਾਵੇਗੀ। ਅੱਜ ਹੁਸ਼ਿਆਰਪੁਰ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਦੇ 318 ਕਿਸਾਨਾਂ ਨੂੰ 1 ਕਰੋੜ 75 ਲੱਖ ਰੁਪਏ ਦੀ ਰਾਸ਼ੀ ਦੇ ਚੈੱਕ ਵੰਡੇ। ਮੁੱਖ ਮੰਤਰੀ ਭਗਵੰਤ ਮਾਨ ਨੇ ਲੋਕਾਂ ਨੂੰ ਸੰਬੋਧਨ ਕਰਦੇ ਹੋਏ ਕਿਹਾ ਕਿ ਦੇਸ਼ ਭਰ ਵਿੱਚ ਹੜ੍ਹਾਂ ਦੇ ਕਾਰਨ ਵੱਡੀ ਤਬਾਹੀ ਹੋ ਰਹੀ ਹੈ। ਇਸ ਦਾ ਮੁੱਖ ਕਾਰਨ ਹੈ ਪਹਾੜਾਂ ਵਿੱਚੋਂ ਵ੍ਰਿਕਸ਼ਾਂ ਦਾ ਤੇਜ਼ੀ ਨਾਲ ਕੱਟਿਆ ਜਾਣਾ, ਜਿਸ ਦੇ ਨਾਲ ਪਾਣੀ ਆਉਣ ਕਰਕੇ ਪਹਾੜ ਖਿਸਕ ਰਹੇ ਨੇ। ਹੋਰ ਉਹਨਾਂ ਨੇ ਕੀ ਕਿਹਾ, ਜਾਣਨ ਵਾਸਤੇ ਦੇਖੋ ਪੂਰੀ ਖਬਰ। ਹੋਰ ਖਬਰਾਂ ਵਾਸਤੇ ਦੇਖਦੇ ਰਹੋ News 86 Channel, Awaaz Sach Di. ਜੇਕਰ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤੇ ਹੁਣੇ ਕਰੋ ਤੇ ਬਣੇ ਰਹੋ ਤਾਜ਼ੀ ਖਬਰਾਂ ਦੇ ਨਾਲ।
ਸਭ ਤੋਂ ਪਹਿਲਾਂ ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੁਰੂ ਨਾਨਕ ਸਾਹਿਬ ਦੀ ਅੱਜ ਤੋਂ ਕੋਈ 550 ਸਾਲ ਪਹਿਲਾਂ ਕਹੀ ਹੋਈ, ਕੀਤੇ ਹੋਏ ਵਚਨ, ਉਚਰੀ ਹੋਈ ਬਾਣੀ ਨਾਲ ਸ਼ੁਰੂ ਕਰੂੰਗਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਗੁਰੂ ਸਾਹਿਬ ਨੇ ਉਸ ਵੇਲੇ ਲਿਖਤਾ ਸੀ ਕਿ ਤਿੰਨ ਚੀਜ਼ਾਂ ਦੀ ਸਾਂਭ ਸੰਭਾਲ ਕਰ ਲਿਓ। ਪਵਨ, ਹਵਾ, ਹਵਾ ਨੂੰ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ ਦਰਜਾ। ਦੋਸਤੋ, ਜਿਸ ਵੇਲੇ ਗੁਰੂ ਸਾਹਿਬ ਨੇ ਲਿਖਿਆ ਹੋਊਗਾ, ਮੈਂ ਸੋਚਦਾ ਹੁੰਨਾ ਕਦੇ ਕਦੇ ਕਿ ਕਿੰਨੀ ਉਹਨਾਂ ਦੀ ਅੱਗੇ ਵਿਜ਼ਨਰੀ ਸੋਚ ਸੀ। ਜਿਸ ਵੇਲੇ ਲਿਖਿਆ ਹੋਊਗਾ ਉਸ ਵੇਲੇ ਤਾਂ ਕੋਈ ਫੈਕਟਰੀ ਧੂੰਆਂ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਫੈਕਟਰੀ ਆਪਣਾ ਪੋਲੂਟਡ ਪਾਣੀ ਕਿਸੇ ਦਰਿਆ 'ਚ ਜਾਂ ਕਿਸੇ ਧਰਤੀ 'ਚ ਬੋਰ ਕਰਕੇ ਡੰਪ ਨਹੀਂ ਕਰਦੀ ਹੋਣੀ, ਉਸ ਵੇਲੇ ਤਾਂ ਕੋਈ ਸਪਰੇਆਂ ਨਹੀਂ ਕਰਦਾ ਹੋਣਾ ਮੋਨੋਕ੍ਰੋਟੋਫਾਸ।
ਪਰ ਗੁਰੂ ਸਾਹਿਬ ਨੇ ਉਦੋਂ ਕਹਿਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਬਸ, ਤੇ ਅੱਜ ਉਹੀ ਤਿੰਨੇ ਚੀਜ਼ਾਂ ਖਤਰੇ 'ਚ ਨੇ ਜੀ। ਅੱਜ ਉਹੀ ਬਚਾਉਣੀਆਂ ਪੈਣਗੀਆਂ ਤੇ ਆਪਣਾ ਫਰਜ਼ ਬਣਦਾ। ਹਰ ਗੱਲ ਸਰਕਾਰ ਤੇ ਨਹੀਂ ਛੱਡ ਸਕਦੇ। ਆਪਾਂ ਨੂੰ ਇੱਕ, ਜਿਸ ਤਰ੍ਹਾਂ ਤੁਸੀਂ ਅੱਜ ਆਏ ਹੋ, ਇਹ ਲਹਿਰ ਬਣਾਉਣੀ ਪਊਗੀ। ਸਰਕਾਰ ਵੀ ਤਾਂ ਤੁਹਾਡੇ ਚੋਂ ਹੁੰਦੀ ਹੈ, ਹੋਰ ਸਰਕਾਰ ਕਿੱਥੋਂ ਹੁੰਦੀ ਹੈ? ਤੁਸੀਂ ਹੀ ਚੁਣੇ ਹੋਏ ਆ, ਅਸੀਂ ਤੁਹਾਡੇ ਚੋਂ ਹੀ ਆ ਸਾਰੇ। ਸੋ ਵਣ ਮਹਾ ਉਤਸਵ ਅੱਜ ਜੰਗਲਾਤ ਵਿਭਾਗ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ। ਪਹਿਲੀ ਗੱਲ ਤਾਂ ਤੁਸੀਂ ਮੈਨੂੰ ਇਹ ਦੱਸੋ, ਹੁਸ਼ਿਆਰਪੁਰ ਵਾਲਿਓ, ਬਹੁਤ ਮੇਰੇ ਵੱਡੇ ਭਰਾਵਾਂ ਦੇ ਉਮਰ ਦੇ ਵੀ ਬੈਠੇ ਨੇ, ਮੇਰੇ ਪਿਤਾ ਜੀ ਦੀ ਉਮਰ ਦੇ ਵੀ ਬੈਠੇ ਨੇ, ਮੇਰੇ ਦਾਦਾ ਜੀ ਦੀ ਉਮਰ ਦੇ ਵੀ ਬੈਠੇ ਨੇ, ਬਹੁਤ ਸਾਰੇ ਪ੍ਰੋਗਰਾਮਾਂ 'ਚ ਗਏ ਹੋਏ। ਪੰਜਾਬ 'ਚ ਇਦੋਂ ਪਹਿਲਾਂ ਇਹੋ ਜਿਹੇ ਪ੍ਰੋਗਰਾਮ ਹੁੰਦੇ ਸੀ ਵੀ ਵਣ ਮਹਾ ਉਤਸਵ ਦਾ ਪ੍ਰੋਗਰਾਮ ਹੈ, ਜਾਂ ਨਿਯੁਕਤੀ ਪੱਤਰ ਵੰਡਣੇ ਹੈ, ਜਾਂ 58 ਐਂਬੂਲੈਂਸਾਂ ਦੇਣੀਆਂ ਨੇ? ਇਹ ਤੋਂ ਪਹਿਲਾਂ ਤਾਂ ਪ੍ਰੋਗਰਾਮ ਹੀ ਨਹੀਂ ਹੁੰਦੇ ਸੀ ਇਹ, ਕੱਲੀਆਂ ਰੈਲੀਆਂ ਹੀ ਹੁੰਦੀਆਂ ਸੀ ਬਸ। ਉਹ ਇੱਧਰ ਆ ਗਿਆ, ਉਹ ਉੱਧਰ ਚਲਾ ਗਿਆ, ਉਹ ਇੱਧਰ ਆ ਗਿਆ, ਇਹਦੇ ਇਹਦੇ ਗਲ 'ਚ ਪਾ ਕੇ ਸਰੋਪਾ, ਬੋਲੇ ਸੋ ਨਿਹਾਲ, ਚਲੋ ਵੀ ਚਲੋ ਵੀ ਚਲੋ ਵੀ। ਆਹ ਤਰੱਕੀਆਂ ਵਾਲੇ ਫੰਕਸ਼ਨ, ਤਰੱਕੀਆਂ ਵਾਲੇ ਸਮਾਗਮ ਹੋਣੋਂ ਹੀ ਹਟ ਗਏ ਸੀਗੇ ਜੀ। ਅੱਜ ਪੂਰੇ ਦੇਸ਼ 'ਚ ਤੁਸੀਂ ਦੇਖਦੇ ਹੋਵੋਗੇ ਟੀਵੀ ਤੇ, ਹੜ੍ਹਾਂ ਕਰਕੇ ਤਰਥੱਲੀ ਮੱਚੀ ਪਈ ਹੈ ਜੀ। ਪਿਛਲੇ ਸਾਲ ਆਪਣੇ ਇਹਨਾਂ ਦਿਨਾਂ 'ਚ ਆਪਣੇ ਵੀ ਇਹੀ ਹਾਲ ਸੀ। ਸ਼ੁਕਰ ਹੈ ਇਸ ਵਾਰ ਥੋੜੀ ਜਿਹੀ ਮਿਹਰ ਹੈ, ਪ੍ਰਮਾਤਮਾ ਮਿਹਰ ਰੱਖੇ। ਕਾਰਨ ਕੀ ਹੈ? ਕਾਰਨ ਇਹ ਹੈ ਕਿ ਅਸੀਂ ਦਰਖਤਾਂ ਨੂੰ ਆਪਣੇ ਉੱਤੇ ਬੋਝ ਸਮਝਣ ਲੱਗ ਗਏ। ਇਹ ਯਾਰ ਫਸਲ ਖਰਾਬ ਕਰੂ, ਇਹ ਇੰਨੀ ਇਹਨੇ, ਇਹਦੇ ਥੱਲੇ ਫਸਲ ਨਹੀਂ ਹੋਣੀ, ਪਰੇ ਵੱਢੋ ਇਹਨੂੰ। ਪਰ ਇਹ ਤਾਂ ਦੇਖੋ ਨਾ ਕਿ ਜਦੋਂ ਦਰਖਤ ਚਲਾ ਗਿਆ, ਐਦਾਂ ਕਰਕੇ ਇੱਕ ਇੱਕ ਕਰਕੇ ਬਹੁਤ ਸਾਰੇ ਦਰਖਤ ਚਲੇ ਗਏ, ਤੇ ਫਿਰ ਜਿਹੜੀ ਫਸਲ ਨੂੰ ਨੁਕਸਾਨ ਉਹ ਹੋਊਗਾ, ਉਹ ਤਾਂ ਬਹੁਤ ਜ਼ਿਆਦਾ ਹੋਊਗਾ। ਅੱਜ ਹਿਮਾਚਲ ਪ੍ਰਦੇਸ਼ ਹੈ, ਲੈਂਡਸਲਾਈਡ ਹੁੰਦੀ ਹੈ, ਆਪਾਂ ਰੋਜ਼ ਸੁਣਦੇ ਹਾਂ, ਫਲਾਨੇ ਥਾਵੇਂ ਪਹਾੜ ਥੱਲੇ ਆ ਗਿਆ ਜੀ ਧਰਤੀ ਤੇ, ਇੰਨੀਆਂ ਗੱਡੀਆਂ ਦੱਬੀਆਂ ਗਈਆਂ, ਇੰਨਾ ਮਲਬੇ ਥੱਲੇ ਹਜੇ ਭਾਲ ਜਾਰੀ ਆ। ਕੇਰਲਾ ਦੇ ਵਿੱਚ, ਵਾਇਨਾਡ 'ਚ ਕਿੰਨਾ ਨੁਕਸਾਨ ਹੋਇਆ। ਕਾਰਨ ਕੀ ਹੈ? ਪਹਾੜ ਕਰਤੇ ਘੋਨੇ ਮੋਨੇ, ਦਰਖਤ ਸਾਰੇ ਵੱਢ ਕੇ ਵੇਚ ਕੇ ਖਾ ਗਏ, ਤੇ ਹੋਰ ਪਾਣੀ ਨਾਲ ਪਹਾੜ ਤੁਰੇ ਆਉਂਦੇ ਨੇ। ਕਿਤੇ ਦਰਖਤ ਹੁੰਦੇ ਤਾਂ ਪਾਣੀ ਦੀ ਡਾਇਰੈਕਸ਼ਨ ਚੇਂਜ ਹੁੰਦੀ, ਉਹਦਾ ਫਲੋ ਘਟਦਾ, ਉਹ ਥੋੜਾ ਇੱਧਰ ਉੱਧਰ ਡਾਇਰੈਕਟ ਜਿਹੜੀ ਹੈ ਉਹਦਾ ਘੁਮਾਓ ਹੁੰਦਾ। ਹੁਣ ਸਿੱਧਾ ਹੀ ਪਾਣੀ ਆਉਂਦਾ, ਨਾਲ ਹੀ ਪਹਾੜ ਆ ਜਾਂਦਾ।
ਸੋ ਇਸ ਕਰਕੇ ਇਹ ਸਰਕਾਰਾਂ ਦਾ ਕੰਮ ਨਹੀਂ। ਮੈਨੂੰ ਮਤਲਬ ਤੁਹਾਨੂੰ ਵੀ ਹੈਰਾਨੀ ਜਿਹੀ ਹੁੰਦੀ ਹੋਊਗੀ ਕਿ ਇਨਾਮਾਂ 'ਚ ਆਪਾਂ ਹੁਣ ਬੂਟੇ ਦੇਣ ਲੱਗ ਗਏ। ਇਨਾਮਾਂ 'ਚ ਕਿ ਇੱਕ ਬੂਟਾ ਵੀ ਦੇਵਾਂਗੇ ਤੁਹਾਨੂੰ ਜੀ। ਮਤਲਬ ਪਹਿਲਾਂ ਟਰੋਫੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਬੂਟੇ ਦੇਣ ਲੱਗ ਗਏ। ਆਕਸੀਜਨ ਕਿੱਥੋਂ ਲਿਆਵਾਂਗੇ ਭਾਵੇਂ? ਸਾਹ ਤਾਂ ਲੈਣਾ ਹੈ, ਜਾਂ ਅਗਲੀ ਪੀੜ੍ਹੀ ਵਾਸਤੇ ਸਾਹ ਵੀ ਨਹੀਂ ਛੱਡ ਕੇ ਜਾਣੇ। ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ। ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ। ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ, ਘੱਟੋ ਘੱਟ ਕੋਸ਼ਿਸ਼ ਕਰਦੇ ਆ। ਇਸ ਵਾਰ ਮੇਰੀ ਗੱਲ ਮੰਨ ਕੇ 44% ਲੋਕਾਂ ਨੇ ਸਿੱਧੀ ਬਿਜਾਈ, ਜਿਹੜੀ ਝੋਨੇ ਦੀ ਸਿੱਧੀ ਬਿਜਾਈ ਹੈ, 44% ਰਕਬਾ ਵੱਧ ਗਿਆ ਉਹਦੇ ਵਿੱਚ, ਤਾਂ ਕਿ ਪਾਣੀ ਘਟੇ। ਤੇ ਮੈਂ ਕੋਸ਼ਿਸ਼ ਇਹ ਕਰ ਰਿਹਾ, ਮੇਰੇ ਨਾਲ ਮੇਰੇ ਅਫਸਰ ਬੈਠੇ ਕ੍ਰਿਸ਼ਨ ਕੁਮਾਰ ਜੀ, ਦਿਨ ਰਾਤ ਸਾਡੀ ਕੋਸ਼ਿਸ਼ ਹੁੰਦੀ ਹੈ ਕਿਹੜੀ ਨਹਿਰ ਕਿੱਥੋਂ, ਕਿਹੜਾ ਸੂਆ, ਕਿਹੜਾ ਰਜਵਾਹਾ, ਕਿਹੜੀ ਕੱਸੀ ਕਿੱਧਰੋਂ ਕੱਢਣੀ ਹੈ, ਕਿੱਥੇ ਪਾਈਪਾਂ ਪਾਉਣੀਆਂ ਨੇ। ਅੱਜ ਜਦੋਂ 16 ਮਾਰਚ ਨੂੰ ਸ਼ਹੀਦ ਆਜ਼ਮ ਦੇ ਪਵਿੱਤਰ ਪਿੰਡ ਖਟਕੜ ਕਲਾਂ ਦੇ ਵਿੱਚ ਸਹੁੰ ਚੁੱਕੀ ਸੀ, ਉਦੋਂ 21% ਪਾਣੀ, ਪੱਤਰਕਾਰ ਸਾਹਿਬ ਬੈਠੇ ਨੇ, ਨੋਟ ਕਰ ਲਿਓ, 16 ਮਾਰਚ ਨੂੰ ਜਦੋਂ ਟੇਕ ਓਵਰ ਕੀਤਾ, ਲੋਕਾਂ ਦੀ ਸਰਕਾਰ ਬਣੀ, 21% ਪਾਣੀ ਯੂਜ਼ ਕਰ ਰਹੇ ਸੀ, 21% ਪਾਣੀ ਇਸਤੇਮਾਲ ਕਰ ਰਿਹਾ ਸੀ ਪੰਜਾਬ ਆਪਣੀਆਂ ਨਹਿਰਾਂ ਦਾ।
ਮੈਂ ਅਫਸਰਾਂ ਦੀਆਂ ਮੀਟਿੰਗਾਂ ਬੁਲਾਈਆਂ। ਮੈਂ ਕਿਹਾ ਵੀ ਜਿਹੜੀ ਸਾਡੇ ਪਿੰਡ ਕੱਸੀ ਹੁੰਦੀ ਸੀ ਅੱਜ ਤੋਂ 30 ਸਾਲ ਪਹਿਲਾਂ, 40 ਸਾਲ ਪਹਿਲਾਂ, ਚਲੋ ਜਦੋਂ ਅਸੀਂ 6-6 7-7 ਸਾਲ ਦੇ ਹੁੰਦੇ ਸੀ, 8-8 ਸਾਲ ਦੇ, 10-10 ਸਾਲ ਦੇ ਹੁੰਦੇ ਸੀ, ਉਦੋਂ ਅਸੀਂ ਉਸ ਕੱਸੀ 'ਚ ਨਹਾਉਂਦੇ ਹੁੰਦੇ ਸੀ ਤੇ ਸਾਡੀਆਂ ਮਾਵਾਂ, ਚਾਚੀਆਂ, ਤਾਈਆਂ ਉਹ ਥਾਪੀ ਨਾਲ ਉੱਥੇ ਕੱਪੜੇ ਧੋਂਦੀਆਂ ਹੁੰਦੀਆਂ ਸੀ। ਮੈਂ ਕਿਹਾ ਮੇਰੇ ਪਿੰਡ ਵਾਲੀ ਕੱਸੀ ਲੱਭ ਕੇ ਦਿਖਾਓ ਕਿੱਧਰ ਗਈ। ਇੱਕ ਕੱਸੀ ਲੱਭੀ, ਉਹ ਕਹਿੰਦੇ ਜੀ ਉਹ ਤਾਂ ਵਾਹ ਲਈ, ਲੋਕਾਂ ਨੇ ਵਾਹ ਲਈ। ਮੈਂ ਕਿਹਾ ਕੋਈ ਗੱਲ ਨਹੀਂ, ਲੋਕਾਂ ਨਾਲ ਵੀ ਗੱਲ ਕਰ ਲੈਂਦੇ ਆ, ਉੱਪਰੋਂ ਵਾਹ ਲਓ ਕੋਈ ਪ੍ਰੋਬਲਮ ਨਹੀਂ, ਥੱਲੋਂ ਦੀ ਪਾਈਪ ਪਾ ਲੈਣ ਦਿਓ ਬਸ। ਪਾਈਪ ਪਾਏ, ਟੇਲਾਂ ਤੱਕ ਪਾਣੀ ਪਹੁੰਚਾਇਆ। ਤੁਸੀਂ ਰੋਜ਼ ਵੀਡੀਓ ਦੇਖਦੇ ਹੋਵਾਂਗੇ। ਅੱਜ 72% ਤੋਂ ਉੱਪਰ ਆਪਾਂ ਪਹੁੰਚ ਗਏ, 21 ਦੀ ਥਾਂ ਤੇ 72% ਆਪਣਾ ਨਹਿਰਾਂ ਦਾ ਪਾਣੀ ਖੇਤਾਂ 'ਚ ਜਾਣ ਲੱਗ ਗਿਆ। ਹਜੇ ਹੋਰ ਕਰਨਾ ਹੈ, ਕਿਉਂਕਿ ਇੱਕ ਤਾਂ ਨਹਿਰ ਦੇ ਪਾਣੀ ਦਾ ਫਾਇਦਾ ਇਹ ਹੈ ਕਿ ਉਹਦੇ ਵਿੱਚ ਮਿਨਰਲਸ ਨੇ, ਨਾਲ ਉਪਜਾਊ ਮਿੱਟੀ ਵੀ ਆਉਂਦੀ ਹੈ ਤੇ 5-7 ਮਿੰਟਾਂ 'ਚ ਇੱਕ ਕਿੱਲਾ ਭਰ ਦਿੰਦਾ ਉਹ। ਤੇ ਦੂਜਾ ਫਾਇਦਾ ਇਹ ਹੈ ਕਿ ਆਪਾਂ ਜੇ ਨਹਿਰ ਦਾ ਪਾਣੀ ਆਊਗਾ, ਟਿਊਬਵੈੱਲ ਬੰਦ ਕਰਾਂਗੇ, ਬਿਜਲੀ ਤਾਂ ਬਚਣੀ ਬਚਣੀ ਹੈ, ਥੱਲੋਂ ਪਾਣੀ ਬਚਣਾ, ਥੱਲੋਂ ਪਾਣੀ ਜਿਹੜਾ 600 ਫੁੱਟ ਤੇ ਚਲਾ ਗਿਆ। ਆ ਤੁਹਾਡੀ ਇੱਕ ਨਹਿਰ ਕੱਢੀ ਹੈ ਇੱਥੋਂ ਦੀ, 11,000 ਤੋਂ ਵੱਧ ਏਕੜ ਜਿਹੜਾ ਉਹਦੇ ਨਾਲ ਪਾਣੀ ਮਿਲੂਗਾ। ਜਿਹੜਾ ਇੱਥੋਂ ਕਿਹੜੀ ਹੈ ਨਹਿਰ ਕਿਸ਼ਨ ਜੀ? ਕੰਢੀ ਕਨਾਲ। ਕੰਢੀ ਕਨਾਲ 11,000 ਏਕੜ ਕੰਢੀ ਕਨਾਲ ਦੇ ਨਾਲ ਫਾਇਦਾ ਮਿਲੂਗਾ। ਨਾਲ ਇਹ ਵੀ ਹੈ ਕਿ ਅਸੀਂ ਜਗ੍ਹਾ ਜਗ੍ਹਾ ਤੋਂ ਕੱਚੀ ਵੀ ਛੱਡੀ ਹੋਈ ਹੈ, ਫਿਰ ਕਿਤੋਂ ਪੱਕੀ ਫਿਰ ਕੱਚੀ, ਤਾਂ ਕਿ ਪਾਣੀ ਥੱਲੇ ਵੀ ਜਾਵੇ। ਮੇਰੇ ਕੋਲ ਡਿਪਟੀ ਸਪੀਕਰ ਸਾਹਿਬ ਆਏ ਸੀਗੇ ਲੈ ਕੇ ਮਸਲਾ, ਤੇ ਇੱਕ ਧਾਰ ਕਲਾਂ ਦੇ ਵਿੱਚ 206 ਮੈਗਾਵਾਟ ਦਾ ਡੈਮ ਬਣਾ ਰਹੇ ਹਾਂ। ਰਾਵੀ ਦਰਿਆ ਦਾ ਪਾਣੀ ਰੋਕਿਆ ਜਿਹੜਾ ਚਮਰੌੜ ਤੋਂ ਆਉਂਦਾ ਉੱਪਰੋਂ ਮਾਧੋਪੁਰ ਨੂੰ ਜਾਂਦਾ, ਅੱਗੇ ਜਾ ਕੇ ਉੱਜ ਚਲਾ ਜਾਂਦਾ, ਉੱਜ ਚੋਂ ਪਾਕਿਸਤਾਨ ਚਲਾ ਜਾਂਦਾ। ਜਿੰਨਾ ਕੁ ਆਪਣੇ ਚ ਰਾਵੀ ਆਉਂਦੀ ਹੈ, ਅਸੀਂ ਰੋਕਿਆ ਪਾਣੀ। 206 ਮੈਗਾਵਾਟ ਦਾ ਇੱਕ ਡੈਮ ਬਣੂਗਾ, ਅਕਤੂਬਰ ਚ ਉਦਘਾਟਨ ਕਰਾਂਗੇ। ਉਹਦੇ ਨਾਲ ਕਿਉਂਕਿ ਪਾਣੀ ਜਦੋਂ ਆਊਗਾ, ਜਿਹੜੀ ਦੁਆਬ ਬਿਸਤ ਹੈ, ਦੁਆਬ ਬਿਸਤ ਨਹਿਰ ਹੈ, ਉਹ 24 ਘੰਟੇ 12 ਮਹੀਨੇ 30 ਦਿਨ ਚੱਲੂਗੀ। ਦੁਆਬ ਬਿਸਤ ਚੋਂ ਪਾਣੀ ਖਤਮ ਨਹੀਂ ਹੋਊਗਾ ਜੀ। ਤੇ ਉਧਰ 2-3 ਦਿਨ ਪਹਿਲਾਂ ਤੁਸੀਂ ਦੇਖਿਆ ਹੋਣਾ, ਮਾਲਵਾ ਨਹਿਰ ਦਾ ਉਦਘਾਟਨ ਕਰਕੇ ਆਏ ਹਾਂ। ਹਰੀਕੇ ਪੱਤਨ ਤੋਂ ਰਾਜਸਥਾਨ ਦੇ ਬਾਰਡਰ ਤੱਕ ਜਾਊਗੀ, 149 ਕਿਲੋਮੀਟਰ ਲੰਬੀ ਹੈ।
50 ਫੁੱਟ ਉੱਪਰੋਂ ਚੌੜੀ ਹੈ, 12.5 ਫੁੱਟ ਗਹਿਰਾਈ ਹੈ। 515, 520 ਮੋਘੇ ਨੇ, 2 ਲੱਖ ਏਕੜ ਨੂੰ ਪਾਣੀ ਮਿਲੂਗਾ ਜੀ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣ ਰਹੀ ਹੈ, ਆਜ਼ਾਦੀ ਤੋਂ ਬਾਅਦ। ਉਹ ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਕਹਿੰਦੇ ਵੀ ਇਦੂੰ ਪਹਿਲਾਂ ਕਿਉਂ ਨਹੀਂ ਸੋਚਿਆ ਕਿਸੇ ਨੇ ਨਹਿਰ ਬਣਾਉਣ ਦਾ? ਉਹ ਮੈਂ ਕਿਹਾ, ਜਿਨ੍ਹਾਂ ਦੇ ਖੇਤਾਂ 'ਚ ਹੀ ਨਹਿਰਾਂ ਖਤਮ ਹੁੰਦੀਆਂ ਹੋਣ, ਉਹਨਾਂ ਨੂੰ ਕੀ ਪਤਾ ਮੋਘੇ ਕੀ ਹੁੰਦੇ ਨੇ। ਜਿਨ੍ਹਾਂ ਨੇ ਸਿਰਫ ਨਹਿਰ ਹੀ ਦੇਖੀ ਹੈ ਔਰ ਨਹਿਰ ਸਾਡੇ ਖੇਤ ਮੁੱਕਦੀ ਹੈ, ਉਹਨਾਂ ਨੂੰ ਮੋਘਿਆਂ ਦਾ ਕੀ ਦਰਦ। ਮੈਂ ਕਹਿੰਦਾ ਸਾਨੂੰ ਪੁੱਛ ਕੇ ਦੇਖੋ ਨਾ, ਇੱਕ ਇੱਕ ਮਿੰਟ ਪਿੱਛੇ ਬੰਦਾ ਵੱਢ ਦਿੰਦੇ ਹਾਂ ਅਸੀਂ, ਜਾਂ 2 ਇੰਚ ਮੋਘਾ ਉੱਪਰ ਚੱਕਣਾ ਜਾਂ ਥੱਲੇ ਕਰਨਾ, ਬੰਦਾ ਵੱਢ ਦਿੰਦੇ ਹਾਂ ਅਸੀਂ। ਸੋ ਵੀਰੋ, ਉਹੀ ਬੰਦਾ ਦਰਦ ਜਾਣ ਸਕਦਾ ਜਿਹਨੇ ਦਰਦ ਇਹ ਪਿੰਡੇ ਤੇ ਹੰਢਾਏ ਹੋਣ। ਪਾਣੀ ਦੀ ਕੀਮਤ ਦਾ ਉਹਨੂੰ ਹੀ ਪਤਾ ਹੁੰਦਾ ਜਿਹੜਾ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ। ਜਿਨ੍ਹਾਂ ਦੇ ਘਰੇ ਹਰੇਕ ਬਾਥਰੂਮ 'ਚ ਤਿੰਨ ਤਿੰਨ ਟੂਟੀਆਂ ਹੀ ਚੱਲੀ ਜਾਂਦੀਆਂ ਸਾਰਾ ਦਿਨ, ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ। ਤੁਪਕੇ ਤੁਪਕੇ ਦੀ ਵੈਲਿਊ ਉਹਨੂੰ ਪਤਾ ਜਿਹੜਾ ਬੀਕਾਨੇਰ ਜਾਂ ਜੈਸਲਮੇਰ ਦੇ ਟਿੱਬਿਆਂ 'ਚ ਪਿਆਸਾ ਰਿਹਾ ਹੋਵੇ।
Shiv Mahima Films and Productions, music videos, ad films, modeling, photo shooting with portfolio, digital photo and video shooting, special arrangement for marriage and other functions, live show on digital big screen. Contact Shiv Mahima Films, mobile 9855171082.
ਤੁਸੀਂ ਦੇਖ ਰਹੇ ਹੋ News 86 Channel, Awaaz Sach Di.